ਤੇ ਗੁਰਦੁਆਰਿਆਂ ਦੇ ਬਦਲੇ ਹੋਏ ਰੂਪ ਤੁਹਾਨੂੰ ਕਈ ਡੇਰਿਆਂ ਦੇ ਰੂਪ ਵਿੱਚ ਮਿਲਣਗੇ, ਜਿੱਥੇ ਤੁਹਾਨੂੰ ਨਿਸ਼ਾਨ ਸਾਹਿਬ ਨਹੀਂ ਮਿਲਦਾ, ਜਿੱਥੇ ਲੰਗਰ ਸੰਗਤ ਗੁਰਦੁਆਰਾ ਸਾਹਿਬ ਨਹੀਂ ਤਿਆਰ ਕਰਦੀ ਬਲਕਿ ਬਾਹਰੋਂ ਤਿਆਰ ਹੋ ਕੇ ਆਉਂਦਾ ਹੈ। ਮੇਰੇ ਕਹਿਣ ਤੋਂ ਮੁਰਾਦ ਹੈ, ਜਿਵੇਂ ਅੱਜ ਕਈ ਠਾਠ ਬਣਾ ਕੇ, ਡੇਰੇ ਬਣਾ ਕੇ, ਜਿਨ੍ਹਾਂ ਨੇ ਆਪਣੇ ਅਯਾਸ਼ੀ ਦੇ ਅੱਡੇ ਬਣਾਏ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਨੇ ਮਾਨਵਤਾ ਨੂੰ ਜਗਾਉਣ ਵਾਸਤੇ ਸੁਲਤਾਨਪੁਰ ਦੀ ਧਰਤੀ ਤੋਂ ਪ੍ਰਚਾਰ ਫੇਰੀਆਂ ਆਰੰਭ ਕੀਤੀਆਂ ਤੇ ਪਹਿਲੀ ਧਰਮਸ਼ਾਲ ਭਾਈ ਲਾਲੋ ਜੀ ਦੇ ਘਰ ਇਮਨਾਬਾਦ ਦੀ ਧਰਤੀ ਤੇ ਆਰੰਭ ਕੀਤੀ। ਧਰਮਸ਼ਾਲ ਦਾ ਮਤਲਬ ਸੀ ਜਿੱਥੇ ਸਾਰਾ ਦਿਨ ਮਨੁੱਖ ਆਪਣਾ ਕੰਮਕਾਰ ਕਰਨ ਤੋਂ ਬਾਅਦ ਇੱਕ ਜਗ੍ਹਾ ਤੇ ਇਕੱਠੇ ਹੋਣ ਤੇ ਬੈਠ ਕੇ ਵਿਚਾਰ ਗੋਸ਼ਟੀਆਂ ਕਰਨ, ਸਤਸੰਗ ਕਰਨ ਤੇ ਆਪਣੇ ਮਨ ਨੂੰ ਚੜ੍ਹਦੀ ਕਲਾ ਵਾਲੇ ਬੰਨੇ ਲਿਜਾਣ ਵਾਸਤੇ ਗੁਰਬਾਣੀ ਦੁਆਰਾ ਜਿਹੜੀਆਂ ਵਿਚਾਰਾਂ ਨੇ ਉਹ ਕੀਤੀਆਂ ਜਾਣ। ਅੱਜ ਦੇ ਸਮੇਂ 'ਚ ਉਸੇ ਧਰਮਸ਼ਾਲ ਦਾ ਨਾਮ ਬਦਲ ਕੇ ਜਿਹਨੂੰ ਅਸੀਂ ਗੁਰਦੁਆਰਾ ਸਾਹਿਬ ਕਹਿੰਦੇ ਹਾਂ। ਗੁਰਦੁਆਰੇ ਦੀਆਂ ਪੰਜ ਨਿਸ਼ਾਨੀਆਂ ਹੁੰਦੀਆਂ ਨੇ: ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਸੰਗਤ, ਪੰਗਤ, ਨਿਸ਼ਾਨ ਸਾਹਿਬ ਅਤੇ ਨਗਾਰਾ। ਬਹੁਤ ਸਿੱਖ ਸੰਗਤਾਂ ਐਸੀਆਂ ਨੇ ਜਿਨ੍ਹਾਂ ਨੇ ਆਪਣੇ ਘਰਾਂ ਵਿੱਚ ਵੀ ਮਹਾਰਾਜ ਦੇ ਪ੍ਰਕਾਸ਼ ਕੀਤੇ ਹੋਏ ਨੇ ਔਰ ਕਦੀ ਵੀ ਉਹਨਾਂ ਨੂੰ ਗੁਰਦੁਆਰਾ ਨਹੀਂ ਕਿਹਾ ਜਾਂਦਾ। ਉਹਦੇ ਪਿੱਛੇ ਕਾਰਨ ਹੈ, ਹੋ ਸਕਦਾ ਗੁਆਂਢੀ ਦੀ ਗੁਆਂਢੀ ਨਾਲ ਨਾ ਬਣਦੀ ਹੋਵੇ, ਹੋ ਸਕਦਾ ਉੱਥੇ ਕੋਈ ਆਮ ਰਾਹ ਜਾਂਦਾ ਵਿਅਕਤੀ ਉਸ ਘਰ ਵਿੱਚ ਨਾ ਆ ਸਕੇ। ਗੁਰਦੁਆਰੇ ਹਰ ਇੱਕ ਵਿਅਕਤੀ ਵਾਸਤੇ ਦਰਵਾਜ਼ੇ ਖੁੱਲ੍ਹੇ ਹੁੰਦੇ ਨੇ ਤੇ ਨਿਸ਼ਾਨ ਸਾਹਿਬ ਦਾ ਫਰਾ ਇਸ ਗੱਲ ਦੀ ਨਿਸ਼ਾਨੀ ਹੁੰਦੀ ਹੈ ਕਿ ਇੱਥੇ ਆਏ ਨੂੰ ਪ੍ਰਸ਼ਾਦਾ ਮਿਲੇਗਾ, ਬਿਮਾਰ ਨੂੰ ਦਵਾਈ ਮਿਲੇਗੀ, ਕੋਈ ਯਾਤਰੂ ਹੈ ਉਹਨੂੰ ਰਾਤ ਦੀ ਰਿਹਾਇਸ਼ ਮਿਲੇਗੀ। ਪਰ ਜੇ ਆਪਾਂ ਅਜੋਕੇ ਸਮੇਂ ਦੇ ਵਿੱਚ ਵੇਖੀਏ ਤੇ ਗੁਰਦੁਆਰਿਆਂ ਦੇ ਬਦਲੇ ਹੋਏ ਰੂਪ ਤੁਹਾਨੂੰ ਕਈ ਡੇਰਿਆਂ ਦੇ ਰੂਪ ਵਿੱਚ ਮਿਲਣਗੇ, ਜਿੱਥੇ ਤੁਹਾਨੂੰ ਨਿਸ਼ਾਨ ਸਾਹਿਬ ਨਹੀਂ ਮਿਲਦਾ, ਜਿੱਥੇ ਲੰਗਰ ਸੰਗਤ ਗੁਰਦੁਆਰਾ ਸਾਹਿਬ ਨਹੀਂ ਤਿਆਰ ਕਰਦੀ ਬਲਕਿ ਬਾਹਰੋਂ ਤਿਆਰ ਹੋ ਕੇ ਆਉਂਦਾ ਹੈ। ਮੇਰੇ ਕਹਿਣ ਤੋਂ ਮੁਰਾਦ ਹੈ, ਜਿਵੇਂ ਅੱਜ ਕਈ ਠਾਠ ਬਣਾ ਕੇ, ਡੇਰੇ ਬਣਾ ਕੇ, ਜਿਨ੍ਹਾਂ ਨੇ ਆਪਣੇ ਅਯਾਸ਼ੀ ਦੇ ਅੱਡੇ ਬਣਾਏ ਹੋਏ ਨੇ। ਜਦੋਂ ਅਸੀਂ ਭੱਟ ਸਾਹਿਬਾਨਾਂ ਦੀ ਬਾਣੀ ਪੜ੍ਹਦੇ ਹਾਂ ਤੇ 11 ਭੱਟਾਂ ਵਿੱਚੋਂ ਜਿਹੜੇ ਸਭ ਤੋਂ ਸ਼੍ਰੋਮਣੀ ਭੱਟ, ਭੱਟ ਭਿੱਖਾ ਜੀ, ਜਿਹੜੇ ਉਹਨਾਂ ਭੱਟਾਂ ਦੇ ਆਗੂ ਸਨ, ਉਹਨਾਂ ਨੇ ਆਪਣੇ ਸਵਈਆਂ ਵਿੱਚ ਇਹ ਗੱਲ ਕਹੀ, ਰਹਿਓ ਸੰਤ ਹੋਂ ਟੋਲ, ਸਾਧ ਬਹੁ ਤੇਰੇ ਡਿਠੇ, ਸੰਨਿਆਸੀ ਤਪੱਸੀ ਮੁਖ ਹੋਏ ਪੰਡਤ ਮਿੱਠੇ। ਕਮਾਲ ਦੀ ਗੱਲ ਉਹਦੇ ਚ ਕਹੀ, ਬਰਸ ਏਕ ਹੋਂ ਫਿਰਿਓ, ਵੀ ਅਸੀਂ ਸਿੱਧਾ ਨਹੀਂ ਗੁਰੂ ਸਾਹਿਬ ਦੇ ਕੋਲ ਆ ਗਏ, ਇਸ ਤੋਂ ਪਹਿਲਾਂ ਅਸੀਂ 1 ਸਾਲ ਦੇ ਕਰੀਬ ਅਸੀਂ ਵੱਖ-ਵੱਖ ਥਾਵਾਂ ਤੇ ਘੁੰਮਦੇ ਰਹੇ। ਬਰਸ ਏਕ ਹੋਂ ਫਿਰਿਓ, ਕਿਨੇ ਨਾ ਪਰਚੋ ਲਾਇਓ, ਪਰਚੋ ਦਾ ਹੁੰਦਾ ਤਸੱਲੀ ਕਰਾਉਣੀ, ਪਰੀਚੈ ਕਰਾਉਣਾ।
ਸੱਚ ਦੇ ਨਾਲ ਜਾਣ ਪਛਾਣ ਕਰਾਉਣੀ। ਕਿੰਨਾ ਪਰਚੋ ਲਾਇਓ। ਕਹਤਿਓ ਕਹਤੀ ਸੁਣੀ, ਸਿਰਫ ਜ਼ਬਾਨੀ ਕਲਾਮੀ ਗੱਲਾਂ ਕਰਦੇ ਵੇਖਿਆ, ਰਹਿਤ ਕੋ ਖੁਸ਼ੀ ਨਾ ਆਇਓ। ਜਦੋਂ ਨੇੜੇ ਹੋ ਕੇ ਵੇਖਿਆ ਤੇ ਉਹਨਾਂ ਦੀ ਰਹਿਤ ਬਹਿਤ ਵੱਲ ਵੇਖ ਕੇ ਮਨ ਉਚਾਟ ਹੋ ਗਿਆ। ਇਹੋ ਗੱਲ ਹੀ ਜਦੋਂ ਅਸੀਂ 15 ਭਗਤਾਂ ਦੀ ਬਾਣੀ ਪੜ੍ਹਦੇ ਹਾਂ, 15 ਭਗਤਾਂ ਦੀ ਬਾਣੀ ਵਿੱਚੋਂ ਭਗਤ ਕਬੀਰ ਜੀ ਦਾ ਸ਼ਬਦ, ਕਈ ਰਾਗੀ ਸਿੰਘਾਂ ਨੇ ਇਸ ਦਾ ਗਾਇਨ ਵੀ ਕੀਤਾ, ਗੱਜ ਸਾਢੇ ਤੈਂ ਤੈਂ ਧੋਤੀਆਂ, ਤੇਰੇ ਪਾਇਨ ਤਗ, ਗਲੀ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਐ, ਬਨਾਰਸ ਕੇ ਠੱਗ। ਤੇ ਭਗਤ ਕਬੀਰ ਜੀ ਕਹਿੰਦੇ, ਐਸੇ ਸੰਤ ਨਾ ਮੋਕੋ ਭਾਵੈ, ਜਿਨ੍ਹਾਂ ਦੇ ਆਹ ਬਾਹਰ ਦੇ ਪਹਿਰਾਵੇ ਨੇ, ਗਲਾਂ ਵਿੱਚ ਮਾਲਾ ਨੇ, ਹੱਥ ਵਿੱਚ ਲੋਟੇ ਨੇ, ਧਾਰਮਿਕ ਬਾਣੇ ਪਾ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਗੱਜ ਸਾਢੇ ਤੈਂ ਤੈਂ ਧੋਤੀਆਂ, ਤੇਰੇ ਪਾਇਨ ਤੱਗ। ਇਹ ਨਾ ਸੋਚੋ ਵੀ ਇੱਥੇ ਕਿਸੇ ਧਾਗੇ ਦੀ, ਜਨੇਊ ਦੀ, ਤਾਂ ਸਿਰਫ ਧੋਤੀਆਂ ਦੀ ਗੱਲ ਕੀਤੀ। ਜੇ ਬਾਬਾ ਕਬੀਰ ਜੀ ਅੱਜ ਹੁੰਦੇ ਨਾ, ਇੱਥੇ ਗਾਤਰੇ ਤੇ ਕਛਹਿਰੇ ਨਾਂ ਸ਼ਬਦ ਵਰਤ ਦੇਣੇ ਸੀ ਉਹਨਾਂ ਨੇ, ਕਿਉਂਕਿ ਅੱਜ ਵੀ ਰੂਪ ਰੇਖਾ ਉਹੀ ਹੈ। ਗੱਜ ਸਾਢੇ ਤੈਂ ਤੈਂ ਧੋਤੀਆਂ, ਤੇਰੇ ਪਾਇਨ ਤੱਗ, ਗਲੀ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਐ। ਤੇ ਹੁਣ ਤੁਸੀਂ ਮੈਨੂੰ ਦੱਸਿਓ, ਕਿੰਨੇ ਬਾਬੇ ਜਿਹੜੇ ਗੜਵੇ ਤੋਂ ਬਿਨਾਂ ਤੁਰਦੇ ਆ? ਜਿਹੜੇ ਅਜੋਕੇ ਪੰਜਾਬ ਦੇ ਬਾਬੇ ਆ, ਇਹਨਾਂ ਦੇ ਨਾਲ ਗੜਵਈ ਹੁੰਦਾ ਸਪੈਸ਼ਲ, ਇੱਕ ਨਾਲ ਗੜਵਾ ਚੱਕੀ ਫਿਰਦਾ, ਤੌਲੀਆ ਵੱਖਰਾ ਚੱਕੀ ਫਿਰਦਾ। ਕਿਸੇ ਦੇ ਘਰ ਸੋਫੇ ਤੇ ਬਹਿਣਾ ਹੈ ਤੇ ਵੱਖਰਾ ਕੱਪੜਾ ਵਿਛਾਇਆ ਜਾਣਾ ਹੈ। ਅਜੇ ਕਹਿੰਦੇ ਜੀ ਸਾਡੇ ਬਾਬਾ ਜੀ ਆਪਣੀ ਪੂਜਾ ਨਹੀਂ ਕਰਾਉਂਦੇ। ਉਹ ਕਹਿੰਦੇ, ਐਸੇ ਸੰਤ ਨਾ ਮੋਕੋ ਭਾਵੈ, ਡਾਲਾ ਸੋ ਪੇਡਾ ਗੜਕਾਵੈ। ਜਿਹੜੇ ਫਲ ਨਹੀਂ ਖਾਂਦੇ, ਸਬੂਤਾ ਰੁੱਖ ਹੀ ਖਾ ਜਾਂਦੇ, ਯਾਨੀ ਕਿ ਮਨੁੱਖਾਂ ਦੀ ਕਮਾਈ ਨਹੀਂ ਇਕੱਲੀ ਖਾਂਦੇ, ਮਨੁੱਖ ਵੀ ਖਾ ਜਾਂਦੇ। ਤੇ ਕਿੰਨੇ ਡੇਰੇਦਾਰਾਂ ਵੱਲੋਂ ਆਪਣੇ ਹੀ ਸ਼ਰਧਾਲੂਆਂ ਦੇ ਕਤਲ ਕੀਤੇ ਗਏ ਇਸ ਗੱਲੋਂ, ਜਦੋਂ ਪਤਾ ਲੱਗ ਗਿਆ ਵੀ ਇਹ ਸਾਡੇ ਅੱਗੇ ਬਾਗੀ ਹੋ ਗਏ। ਜਦੋਂ ਤੱਕ ਉਹਨਾਂ ਤੋਂ ਫਲ ਮਿਲਦਾ ਸੀ, ਖਾਈ ਗਏ। ਜਦੋਂ ਪਤਾ ਲੱਗਾ ਵੀ ਹੁਣ ਇਹ ਤੋਂ ਖਤਰਾ ਹੈ, ਤੇ ਬਹੁਤ ਸਾਧਾਂ ਨੇ ਆਪਣੇ ਹੀ ਆਉਣ ਵਾਲੇ ਸ਼ਰਧਾਲੂਆਂ ਦੇ ਕਤਲ ਵੀ ਕਰਾਏ। ਖੈਰ, ਜਿਹੜੀ ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਨੀ ਹੈ, ਚਰਨ ਘਾਟ ਗੁਰਦੁਆਰਾ ਤੇ ਕਹਿਣ ਨੂੰ ਦਿਲ ਨਹੀਂ ਕਰਦਾ, ਹੈਗੇ ਤੇ ਉਹ ਠਾਠ ਹੀ ਨੇ ਸਾਰੇ। ਉੱਥੋਂ ਦੇ ਇੱਕ ਸਾਧ ਦੀ ਜਿਹੜੀ ਗੱਲ ਕੁਝ ਪੰਥ ਦਰਦੀ ਵੀਰਾਂ ਵੱਲੋਂ ਪੰਥ ਦੀ ਕਚਹਿਰੀ ਦੇ ਵਿੱਚ ਲਿਆਂਦੀ ਗਈ ਹੈ, ਚੰਗੀ ਗੱਲ ਹੈ। ਇਹ ਇੱਕ ਬਾਬੇ ਦੀ ਗੱਲ ਨਹੀਂ, ਇਦਾਂ ਦੇ ਬਹੁਤ ਪੰਜਾਬ ਦੇ ਸਾਧ ਨੇ ਜਿਨ੍ਹਾਂ ਦੇ ਡੇਰਿਆਂ ਦੇ ਵਿੱਚ ਅਯਾਸ਼ੀ ਹੁੰਦੀ ਹੈ। ਤੇ ਦੁੱਖ ਇਸ ਗੱਲ ਦਾ ਕਿ ਇਹਨਾਂ ਨਾਲੋਂ ਵੱਧ ਕਸੂਰ ਉਹਨਾਂ ਲੋਕਾਂ ਦਾ ਜਿਹੜੇ ਆਪਣੇ ਪਿੰਡਾਂ ਵਿੱਚੋਂ ਟਰਾਲੀਆਂ, ਬੱਸਾਂ, ਟਰੱਕਾਂ ਤੇ ਸੰਗਤ ਨੂੰ ਲੈ ਕੇ ਤੇ ਇਹਨਾਂ ਡੇਰਿਆਂ ਵਿੱਚ ਲੈ ਕੇ ਜਾਂਦੇ ਨੇ। ਕਿੰਨੇ ਪੰਜਾਬ ਦੇ ਇਦਾਂ ਦੇ ਬਾਬੇ ਨੇ ਜਿਨ੍ਹਾਂ ਨੇ ਪਖੰਡ ਪਬਲਿਕ ਸਾਹਮਣੇ ਜ਼ਾਹਰ ਹੋ ਗਏ। ਕਿੱਦਾਂ ਫੁੱਲਾਂ ਦੀ ਵਰਖਾ ਇਹਨਾਂ ਲੋਕਾਂ ਤੇ ਹੋ ਰਹੀ ਹੈ। ਫਿਰ ਇਹਨਾਂ ਦੇ ਬਾਣੇ ਵੇਖੋ, ਕੋਈ ਇੱਥੋਂ ਫਰ੍ਹਾ ਛੱਡ ਲੈਂਦਾ ਹੈ, ਕਿਸੇ ਨੇ ਇੱਥੇ ਸਿਮਰਨਾ ਸਿਰ ਤੇ ਬੱਧਾ ਹੈ, ਕਿਸੇ ਦੇ ਇੱਥੇ ਫੁੱਲ ਲੱਗਾ ਹੋਇਆ ਹੈ, ਕਿਸੇ ਨੇ ਇੱਥੇ ਕਲਗੀ ਲਾਈ ਹੋਈ ਹੈ। ਕੀ ਇਹ ਪਹਿਰਾਵੇ ਧਰਮੀ ਹੋਣ ਦੇ ਨੇ? ਵੱਖਰੇ ਤੋਂ ਵੱਖਰਾ ਪਹਿਰਾਵਾ ਪਾ ਕੇ ਲੋਕਾਂ ਨੂੰ ਖਿੱਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋਕ ਸਾਡੇ ਕੋਲ ਆਉਣ, ਲੋਕ ਆਕਰਸ਼ਿਤ ਹੋਣ।
ਤੇ ਗੱਲ ਇਹ ਆ ਵੀ ਡੁੱਬਦੇ ਨੂੰ ਤਿਣਕੇ ਦਾ ਸਹਾਰਾ। ਜਿਹੜੇ ਲੋਕ ਵਹਿਮਾਂ 'ਚ ਪਏ ਨੇ, ਉਹ ਇਹਨਾਂ ਦੇ ਸ਼ਿਕਾਰ ਹੋ ਜਾਂਦੇ। ਮਤਾ ਸੋਚਿਓ ਵੀ ਸਿਰਫ ਪਿੰਡਾਂ ਦੇ ਲੋਕ ਇਹਨਾਂ ਦੇ ਚੁੰਗਲ 'ਚ ਫਸੇ ਆ। ਮੈਂ ਵੱਡੇ ਵੱਡੇ ਦਿੱਲੀ ਵਰਗੇ ਸ਼ਹਿਰਾਂ ਦੇ ਵਿੱਚੋਂ ਵੀ ਡੇਰਿਆਂ ਦੀ ਖਾਕ ਛਾਣਦੇ ਲੋਕ ਵੇਖੇ ਆ। ਬੰਬੇ ਵਰਗੀਆਂ ਜਿਹੜੀਆਂ ਸਿਟੀਆਂ ਨੇ ਵੱਡੀਆਂ, ਉੱਥੋਂ ਦੇ ਡੇਰੇਦਾਰ ਵੀ, ਉੱਥੋਂ ਦੇ ਲੋਕ ਵੀ ਡੇਰੇਦਾਰਾਂ ਉੱਤੇ ਫੁੱਲਾਂ ਦੀ ਵਰਖਾ ਕਰਦੇ ਵੇਖੇ ਆ, ਪੜ੍ਹੇ ਲਿਖੇ ਲੋਕ। ਮਤਾ ਸੋਚੋ ਵੀ ਅਨਪੜ੍ਹ ਲੋਕ, ਕਿਉਂਕਿ ਵਹਿਮ ਦਾ ਸੰਬੰਧ ਐਜੂਕੇਸ਼ਨ ਨਾਲ ਨਹੀਂ ਹੁੰਦਾ। ਅਨਪੜ੍ਹ ਬੰਦੇ ਦਾ ਵਹਿਮ ਵੀ ਅਨਪੜ੍ਹ ਹੀ ਹੁੰਦਾ ਹੈ, ਪੜ੍ਹੇ ਲਿਖੇ ਦਾ ਵਹਿਮ ਵੀ ਪੜ੍ਹਿਆ ਲਿਖਿਆ ਹੁੰਦਾ, ਕਿਉਂਕਿ ਜਿੱਡਾ ਪੜ੍ਹਿਆ ਲਿਖਿਆ ਹੋਏਗਾ, ਜਿੰਨੇ ਚਾਰ ਪੈਸੇ ਹੋਣਗੇ, ਉਹਦਾ ਵਹਿਮ ਵੀ ਓਡਾ ਹੀ ਵੱਡਾ ਹੋਏਗਾ। ਹੁਣ ਜਿਹੜੀਆਂ ਉੱਥੇ ਬੀਬੀਆਂ ਜਾਂਦੀਆਂ ਨੇ, ਰੇਪ ਹੋਇਆ ਨਹੀਂ ਹੋਇਆ, ਉਹਨਾਂ ਦੀ ਸਹਿਮਤੀ ਹੋਈ, ਮੈਂ ਇਸ ਵਿਸ਼ੇ ਤੇ ਗੱਲ ਨਹੀਂ ਕਰਦੀ। ਸਵਾਲ ਇਹ ਆ ਵੀ ਅਕਸਰ ਤੇ ਉਹ ਲੋਕ ਗਏ ਆ ਇਹਨਾਂ ਦੇ ਕੋਲ। ਹੁਣ ਤੁਸੀਂ ਵੇਖਿਓ ਕਿ ਕਸੂਰ ਉਹਨਾਂ ਲੋਕਾਂ ਦਾ ਨਹੀਂ ਜਿਹੜੇ ਇਹਨਾਂ ਦੇ ਡੇਰਿਆਂ ਵਿੱਚ ਜਾ ਕੇ ਇਹਨਾਂ ਦੇ ਡੇਰਿਆਂ ਨੂੰ ਪ੍ਰਮੋਟ ਕਰਦੇ ਆ। ਸ਼ਰੇਆਮ ਲੀਡਰ ਜਾਂਦੇ ਇਹਨਾਂ ਦੇ ਡੇਰਿਆਂ ਵਿੱਚ, ਵੱਡੇ ਵੱਡੇ ਲੀਡਰ ਇਹਨਾਂ ਬਾਬਿਆਂ ਦੇ ਪੈਰਾਂ 'ਚ ਜਾ ਕੇ ਬਹਿੰਦੇ। ਸਾਡੇ ਕੌਮ ਦੇ ਵੱਡੇ ਵੱਡੇ ਰਾਗੀ, ਢਾਡੀ, ਪ੍ਰਚਾਰਕ, ਕਵੀਸ਼ਰ ਇਹਨਾਂ ਡੇਰਿਆਂ ਨੂੰ ਪ੍ਰਮੋਟ ਕਰਨ ਵਿੱਚ ਆਪਣਾ ਜ਼ੋਰ ਲਾਉਂਦੇ। ਡੇਰਿਆਂ ਵਿੱਚ ਜਾ ਕੇ ਬਾਬਿਆਂ ਦੀ ਤਾਰੀਫ ਕਰਦੇ, ਜਿਹੜੇ ਬਾਬੇ ਨੂੰ ਮਿਲੇ ਵੀ ਨਹੀਂ ਹੁੰਦੇ, ਜਿਹੜਾ ਬਾਬਾ ਅੱਜ ਤੋਂ 150 ਸਾਲ ਪਹਿਲਾਂ ਦੁਨੀਆ ਤੇ ਜਾ ਚੁੱਕਾ ਵਾ, ਉਹਦਾ ਨਾਂ ਲੈ ਲੈ ਕੇ ਵਡਿਆਈ ਕਰਨਗੇ। ਤੇ ਮੈਂ ਇੱਕ ਬੇਨਤੀ ਅਕਸਰ ਕਰਦਾ ਹੁੰਨਾ, ਜੇ ਸਾਡੀ ਕੌਮ ਦੇ ਰਾਗੀ ਢਾਡੀ ਜਿੰਨੀ ਪ੍ਰਚਾਰ ਸ਼੍ਰੇਣੀ 'ਚ ਪ੍ਰਣ ਕਰ ਲਵੇ ਨਾ, 10 ਸਾਲ 5 ਸਾਲ ਵੀ ਅਸੀਂ ਕਿਸੇ ਸਾਧ ਦੀ ਬਰਸੀ ਤੇ ਨਹੀਂ ਜਾਣਾ, ਤੁਸੀਂ ਵੇਖਿਓ ਇਹੋ ਸਰਮਾਇਆ ਅਸੀਂ ਆਪਣੇ ਪਿੰਡਾਂ ਦੇ ਗੁਰਦੁਆਰਿਆਂ ਵਿੱਚ ਲਾਈਏ। ਆਪਣੇ ਪਿੰਡਾਂ ਦੇ ਗ੍ਰੰਥੀਆਂ ਵੱਲ ਵੇਖੋ, ਆਪਣੇ ਪਿੰਡਾਂ 'ਚ ਲੋੜਵੰਦ ਪਰਿਵਾਰਾਂ ਵੱਲ ਵੇਖੋ, ਜਿਹਨਾਂ ਦੇ ਹਾਲਾਤ ਬੁਰੇ ਨੇ, ਉਹਨਾਂ ਨੂੰ ਤਾਂਹ ਚੁੱਕਣ ਤੇ ਲਾਓ, ਅਜੇ ਵੀ ਵਾਪਸ ਮੋੜ ਆਓ। ਜਦੋਂ ਸਾਡੇ ਵਰਗਾ ਪ੍ਰਚਾਰਕ ਇਹਨਾਂ ਪਖੰਡੀਆਂ ਬਾਬਿਆਂ ਬਾਰੇ ਬੋਲਦਾ ਹੈ ਨਾ, ਪਤਾ ਸਾਨੂੰ ਕੀ ਕਹਿੰਦੇ ਨੇ? ਇਹਦਾ ਕੰਮ ਹੀ ਨਿੰਦਿਆ ਕਰਨਾ। ਅੱਜ ਜਦੋਂ ਸਾਡੀ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਪੈਂਦੀ ਹੈ ਨਾ, ਪਤਾ ਕੀ ਕਮੈਂਟ ਕਰਦੇ? ਇਹਦਾ ਕੰਮ ਹੀ ਨਿੰਦਿਆ ਚ। ਪਤਾ ਕੌਣ ਲੋਕ ਕਹਿਣ ਵਾਲੇ? ਜਿਨ੍ਹਾਂ ਦਾ ਸਿਰ ਆ ਜਾ ਕੇ ਬਾਬੇ ਦੇ ਪੈਰਾਂ 'ਚ ਡਿੱਗਦਾ। ਸਾਨੂੰ ਪੱਕਾ ਪਤਾ ਹੁੰਦਾ ਵੀ ਇਹਨੂੰ ਗੱਲ ਚੁਭੀ ਹੈ, ਤੇ ਸਾਨੂੰ ਖੁਸ਼ੀ ਹੁੰਦੀ ਹੈ ਵੀ ਚੁਭੇ, ਚੰਗੀ ਗੱਲ ਹੈ। ਜੇ ਕਿਸੇ ਨੂੰ ਇਹ ਗੱਲ ਚੁਭਣ ਤੋਂ ਬਾਅਦ ਵੀ ਉਹ ਠੀਕ ਹੋ ਜਾਏ ਨਾ, ਤਾਂ ਅਸੀਂ ਭਲਾ ਸਮਝਾਂਗੇ। ਹੁਣ ਨਿੰਦਿਆ ਕਰਨ ਕਹਿਣ ਵਾਲੇ ਲੋਕ ਕੌਣ ਨੇ? ਜਿਹੜੇ ਡੇਰਿਆਂ ਦੀ ਖਾਕ ਛਾਣਦੇ ਆ। ਪਿੱਛੇ ਜਿਹੇ ਤੁਸੀਂ ਵੇਖਿਆ ਹੋਣਾ ਕਿ ਬੀਬੀ ਦਾ ਮੈਨੂੰ ਫੋਨ ਆਇਆ ਸੀ, ਉਹ ਆਡੀਓ ਬਹੁਤ ਵਾਇਰਲ ਹੋਈ ਸੀ। ਕੋਈ ਇਦਾਂ ਦੀ ਇੱਕ ਬੀਬੀ ਥੋੜ੍ਹਾ ਹੈ, ਪਤਾ ਨਹੀਂ ਕਿੰਨੀਆਂ ਬੀਬੀਆਂ, ਕਿੰਨਿਆਂ ਵੀਰਾਂ ਦੇ ਫੋਨ ਆਉਂਦੇ ਨੇ, ਸਾਨੂੰ ਧਮਕੀਆਂ ਤੱਕ ਆਉਂਦੀਆਂ, ਤੁਸੀਂ ਬਾਬਿਆਂ ਬਾਰੇ ਬੋਲਦੇ ਹੋ, ਸਾਡੇ ਬਾਬਿਆਂ ਨੇ ਆਹ ਕਰਤਾ, ਸਾਡੇ ਬਾਬੇ ਨੇ ਆਹ ਕਰਤਾ। ਅਸੀਂ ਪਰਵਾਹ ਨਹੀਂ ਕਰਦੇ। ਪਤਾ ਜਿਹੜੀ ਸੰਗਤ ਗੁਰੂ ਗ੍ਰੰਥ ਸਾਹਿਬ ਨਾਲ ਜੁੜੀ ਹੈ, ਜਿਹੜੀ ਸਾਨੂੰ ਲਗਾਤਾਰ ਸੁਣਦੇ ਆ, ਕਿ ਅਸੀਂ ਕਿਸੇ ਸਾਧ ਦੀ ਪਰਵਾਹ ਨਹੀਂ ਕੀਤੀ, ਨਾ ਅਸੀਂ ਕਿਸੇ ਸਾਧ ਦੀ ਬਰਸੀ ਤੇ ਪਹਿਲਾਂ ਗਏ ਆ। ਤੁਹਾਨੂੰ ਕੀ ਲੱਗਦਾ ਹੈ ਕਿ ਸਾਡੇ ਨਾਲ ਬਾਬੇ ਸੰਪਰਕ ਨਹੀਂ ਸੀ ਕਰਦੇ? ਪਹਿਲਾਂ ਵੀ ਕਰਦੇ ਸੀ, ਹੁਣ ਵੀ ਕਰਦੇ ਆ। ਹੁਣ ਵੀ ਸਮਾਗਮ ਸਾਨੂੰ ਆਉਂਦੇ ਆ ਕਿ ਇੱਥੇ ਸਮਾਗਮ ਕਰਨਾ ਚਾਹੁੰਦੇ ਜੀ। ਪਹਿਲਾਂ ਮੇਰਾ ਸਵਾਲ ਹੁੰਦਾ ਜੀ, ਸਮਾਗਮ ਕਾਹਦਾ ਹੈ?
ਇਹ ਮਹਾਂਪੁਰਸ਼ਾਂ ਦੀ ਬਰਸੀ ਮਨਾ ਰਹੇ ਹਾਂ ਜੀ। ਮੈਂ ਕਿਹਾ ਜੀ ਕਿਹੜੇ ਮਹਾਂਪੁਰਸ਼ ਆ? ਫਲਾਣੇ ਆ ਜੀ। ਮੈਂ ਕਿਹਾ ਜੀ ਸੌਰੀ, ਤੁਸੀਂ ਕਿਸੇ ਹੋਰ ਪ੍ਰਚਾਰਕ ਨਾਲ ਸੰਪਰਕ ਕਰ ਲਓ, ਮੈਂ ਸਿਰਫ ਗੁਰਮਤਿ ਸਮਾਗਮ ਤੇ ਆਉਣਾ ਹੈ। ਤੁਸੀਂ ਕਿਸੇ sikh ਦਾ ਕਰਨਾ ਹੈ, ਕਿਸੇ ਸ਼ਹੀਦ ਦਾ ਕਰਨਾ ਹੈ, ਕਿਸੇ ਗੁਰੂ ਪਾਤਸ਼ਾਹ ਦੀ ਮਤਲਬ ਉਹਨਾਂ ਦਾ ਪ੍ਰਕਾਸ਼ ਦਿਹਾੜਾ ਮਨਾਉਣਾ ਹੈ, ਮੈਂ ਤੁਹਾਡੇ ਕੋਲ ਚੱਲ ਕੇ ਆਵਾਂਗਾ, ਪਰ ਮੈਂ ਕਿਸੇ ਸਾਧ ਦੀ ਬਰਸੀ ਤੇ ਨਹੀਂ ਆਉਂਦਾ। ਸਾਰਿਆਂ ਨੂੰ ਪਤਾ। ਪਰ ਕਿੰਨੇ ਰਾਗੀ ਢਾਡੀ ਪ੍ਰਚਾਰਕ ਹੈ ਜਿਹੜੇ ਇਸ ਗੱਲ ਤੇ ਪਹਿਰਾ ਦੇ ਰਹੇ ਆ ਜੀ? ਕਿਉਂਕਿ ਉੱਥੋਂ ਲਿਫਾਫੇ ਮੋਟੇ ਮਿਲਦੇ ਆ। ਤੇ ਮੈਂ ਇੱਕ ਬੇਨਤੀ ਆਪਣੇ ਪ੍ਰਚਾਰਕ ਸ਼੍ਰੇਣੀ ਨੂੰ ਕਰਨਾ ਚਾਹੁੰਦਾ, ਮੈਂ ਜੇ ਕਿਸੇ ਸਾਧ ਬਾਬੇ ਦੀ ਬਰਸੀ ਤੇ ਨਹੀਂ ਗਿਆ ਤੇ ਮੇਰੇ ਕੋਲ ਸਮਾਗਮ ਨਹੀਂ ਆਉਂਦੇ। ਸਾਡੇ ਕੋਲ ਤਾਂ ਇੱਕ ਮਹੀਨੇ ਦੇ 30 ਦਿਨ ਹੁੰਦੇ ਆ ਤੇ 35 ਸਮਾਗਮ ਆਉਂਦੇ, ਅਸੀਂ 5, 10, 20 ਵਿੱਚੋਂ ਸਮਾਗਮ ਛੱਡ ਦਿੰਦੇ ਆ। ਇਹਦਾ ਮਤਲਬ sikh ਸੰਗਤ ਸੁਚੇਤ ਆ ਨਾ। ਤੇ ਮੈਂ ਵਿਸ਼ਵਾਸ ਨਾਲ ਕਹਿੰਦਾ, ਗੁਰੂ ਦੀ ਬਾਣੀ ਦੇ ਉੱਤੇ ਭਰੋਸਾ ਰੱਖ ਕੇ, ਅਕਾਲ ਪੁਰਖ ਤੇ, ਤੁਸੀਂ ਵੀ ਇਸ ਗੱਲ ਦੇ ਉੱਤੇ ਸਟੈਂਡ ਲੈ ਕੇ ਵੇਖੋ, ਤੁਹਾਨੂੰ sikh ਸੰਗਤ ਭੁੱਖਾ ਨਹੀਂ ਮਰਨ ਦੇਵੇਗੀ, ਇਹ ਮੈਂ ਗਰੰਟੀ ਨਾਲ ਕਹਿੰਦਾ। ਤੁਹਾਨੂੰ ਹਰ ਪੱਖੋਂ ਤੁਹਾਡਾ ਸਾਥ ਦੇਵੇਗੀ ਸੰਗਤ, ਪਰ ਪਤਾ ਨਹੀਂ ਤੁਹਾਡੀਆਂ ਆਪਣੀਆਂ ਲੱਤਾਂ ਭਾਰ ਨਹੀਂ ਝੱਲਦੀਆਂ। ਇੱਥੇ ਵੱਡੇ ਵੱਡੇ ਬਾਬੇ ਜਿਹੜੇ ਕਹਿੰਦੇ ਸੀ ਅਸੀਂ ਤੇ ਕ੍ਰਾਂਤੀਕਾਰੀ ਦੀਆਂ ਗੱਲਾਂ ਕਰਦੇ ਆ, ਉਹ ਫਿਰ ਬਾਬਿਆਂ ਦੇ ਪੈਰਾਂ ਜਾ ਕੇ ਬੈਠੇ ਆ, ਬਾਬਿਆਂ ਦੀਆਂ ਫੋਟੋਆਂ ਲਾ ਕੇ ਬੈਠੇ ਆ, ਬਾਬਿਆਂ ਦੀ ਕਿਰਪਾ ਦੇ ਸੋਹਲੇ ਗਾ ਰਹੇ। ਕਿਉਂਕਿ ਇੱਕ ਮਾਫੀਆ ਵਾ, ਜਿਵੇਂ ਰੇਤ ਮਾਫੀਆ ਹੁੰਦਾ ਵਾ, ਕੇਬਲ ਮਾਫੀਆ, ਇਹ ਪਖੰਡਵਾਦ, ਡੇਰਾਵਾਦ, ਸਾਧਵਾਦ ਇੱਕ ਮਾਫੀਆ ਵਾ। ਛੇਤੀ ਕੀਤਿਆਂ ਕੋਈ ਇਹਨਾਂ ਬਾਰੇ ਜ਼ੁਬਾਨ ਖੋਲ੍ਹਣ ਨੂੰ ਤਿਆਰ ਹੈ ਨਹੀਂ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਬਾਣੀ ਆਪ ਪੜ੍ਹੋ। ਜਿੰਨੇ ਵੀ ਮਿਸ਼ਨਰੀ ਕਾਲਜ ਦੀ ਲਹਿਰ ਵਾ, ਇਹਨਾਂ ਨੇ ਇੱਕੋ ਗੱਲ ਦੇ ਉੱਤੇ ਹਮੇਸ਼ਾ ਜ਼ੋਰ ਦਿੱਤਾ, ਗੁਰਬਾਣੀ ਖੁਦ ਪੜ੍ਹੋ। ਡੇਰੇਦਾਰ ਇਹ ਗੱਲ ਕਹਿੰਦੇ, ਡੇਰੇਦਾਰ ਕਹਿੰਦੇ ਸਾਡੇ ਕੋਲ ਆਓ, ਸਾਡੇ ਕੋਲ ਸੰਪਟ ਕਰਾਓ, ਇਕੋਤਰੀਆਂ ਕਰਾਓ, ਅਸੀਂ ਤੁਹਾਨੂੰ ਦੱਸਾਂਗੇ ਆਸ ਪਾਠ ਦਾ ਆਹ ਫਲ ਵਾ, ਇਸ ਪਾਠ ਕੀਤਿਆਂ ਆਹ ਮਿਲਦਾ। ਤੁਸੀਂ ਵੇਖੋ ਪੰਜਾਬ ਦੇ ਕਿੰਨੇ ਡੇਰੇ ਨੇ, ਕਿੱਦਾਂ ਲੋਕ ਇਕੋਤਰੀਆਂ ਕਰਾ ਰਹੇ ਨੇ। ਵਿਦੇਸ਼ਾਂ ਵਿੱਚ ਕਈ ਗੁਰਦੁਆਰੇ 'ਚ ਬਰਸੀਆਂ ਸਾਧਾਂ ਦੀਆਂ ਮਨਾਈਆਂ ਜਾ ਰਹੀਆਂ, ਕਮਾਲ ਦੀ ਗੱਲ ਤੁਸੀਂ ਵੇਖੋ। ਤੇ ਮੈਂ ਹੈਰਾਨ ਇਸ ਗੱਲ ਤੋਂ ਆ, ਕਈ ਵਿਦੇਸ਼ਾਂ 'ਚ ਬੈਠੇ ਬੰਦੇ ਬਾਬਿਆਂ ਨਾਲ ਜੁੜੇ ਆ, ਉਹ ਸਿੱਧੇ ਦਿੱਲੀ ਉਤਰਦੇ ਆ, ਦਿੱਲੀ ਤੋਂ ਬਾਬਿਆਂ ਦੀ ਗੱਡੀ ਜਾਂ ਬੱਸ ਆਪਣੇ ਡੇਰੇ ਲੈ ਕੇ ਆਉਂਦੀ ਆ। ਉਹਨਾਂ ਦਾ ਕੋਈ ਸਬੰਧ ਨਹੀਂ ਕਿਸੇ ਗੁਰੂ ਪਾਤਸ਼ਾਹ ਦੇ ਸਥਾਨ ਨਾਲ। ਮੈਨੂੰ ਅੱਜ ਵੀ ਯਾਦ ਇੱਕ ਵਾਰੀ ਵਿਦੇਸ਼ ਦੀ ਗੱਲ ਹੈ, ਕੁਝ ਪਰਿਵਾਰ ਮਿਲੇ, ਕਹਿੰਦੇ ਜੀ ਇੱਥੋਂ ਬਾਬਿਆਂ ਦੀ ਜਿਹੜੀ ਸੰਗਤ ਸਪੈਸ਼ਲ ਜਾਂਦੀ ਆ, ਇੱਕ ਪੂਰਾ ਪਲੇਨ ਬੁੱਕ ਕਰਕੇ, ਇਹ ਮੈਂ ਕੈਨੇਡਾ ਦੀ ਗੱਲ ਦੱਸ ਰਿਹਾ, ਉੱਥੋਂ ਪਲੇਨ ਕੈਨੇਡਾ ਤੋਂ ਸਪੈਸ਼ਲ ਬੁੱਕ ਹੋ ਕੇ ਦਿੱਲੀ ਆਉਂਦਾ, ਇੱਥੋਂ ਬਾਬਿਆਂ ਦੀਆਂ ਗੱਡੀਆਂ ਉਹਨਾਂ ਨੂੰ ਦਿੱਲੀ ਏਅਰਪੋਰਟ ਤੋਂ ਚੱਕਦੀਆਂ ਨੇ, ਸਿੱਧੀਆਂ ਡੇਰੇ ਆਉਂਦੀਆਂ ਨੇ ਤੇ ਵਾਪਸ ਮੁੜ ਕੇ ਫਿਰ ਮਹੀਨਾ 15 ਦਿਨ ਰਹਿ ਕੇ ਤੇ ਵਾਪਸ ਦਿੱਲੀ, ਦਿੱਲੀ ਤੋਂ ਫਿਰ ਵਾਪਸ ਆ ਜਾਂਦੀ। ਮੈਂ ਸਟੇਜ ਤੇ ਬੋਲ ਦਿੱਤਾ ਸੀ ਉੱਥੇ, ਮੈਂ ਕਿਹਾ ਜਦੋਂ ਫਤਿਹਗੜ੍ਹ ਸਾਹਿਬ ਦੇ ਲਾਗੋਂ ਦੀ ਬੱਸ ਲੰਘਦੀ ਹੋਏਗੀ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਲਗੀਧਰ ਪਾਤਸ਼ਾਹ ਨੂੰ ਪੁੱਛਦੇ ਤੇ ਹੋਣਗੇ, ਕਹਿੰਦੇ ਤੇ ਹੋਣਗੇ, ਇਹਨਾਂ ਦੇ ਬਦਲੇ ਸਾਡੇ ਉੱਤੇ 2 ਗਜ ਕੱਪੜਾ ਵੀ ਨਹੀਂ ਪਾਇਆ, ਇਹਨਾਂ ਦੇ ਬਦਲੇ ਸਾਨੂੰ ਨੀਹਾਂ ਵਿੱਚ ਚਿਣਵਾਇਆ, ਇਹਨਾਂ ਦੇ ਬਦਲੇ ਸਾਨੂੰ ਇਹਨਾਂ ਤੋਂ ਵਾਰ ਦਿੱਤਾ, ਜਦੋਂ ਕਿ ਅਸੀਂ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ।
ਤੁਸੀਂ ਕਦੀ ਫਤਿਹਗੜ੍ਹ ਸਾਹਿਬ ਦਰਸ਼ਨ ਕਰਨ ਗਏ? ਤੁਸੀਂ ਕਦੀ ਇੰਨੀ ਸ਼ਰਧਾ ਦੇ ਨਾਲ ਚਮਕੌਰ ਸਾਹਿਬ ਵੱਲ ਦੇਖਿਆ? ਕਦੀ ਇੰਨੀ ਸ਼ਰਧਾ ਦੇ ਨਾਲ ਅਨੰਦਪੁਰ ਸਾਹਿਬ ਵਾਲੇ ਬੰਨੇ ਧਿਆਨ ਦਿੱਤਾ? ਕਦੀ ਇੰਨੇ ਵਿਸ਼ਵਾਸ ਨਾਲ ਕਦੀ ਦਰਬਾਰ ਸਾਹਿਬ ਵਾਲੇ ਬੰਨੇ ਤੁਰੇ? ਇੰਨੇ ਵਿਸ਼ਵਾਸ ਦੇ ਨਾਲ ਤੁਸੀਂ ਆਪਣੇ ਗੁਰੂਆਂ ਦੇ ਸਥਾਨ ਵਾਲੇ ਬੰਨੇ ਗਏ? ਗੁਰੂਆਂ ਦੇ ਧਾਰਮਿਕ ਸਥਾਨਾਂ ਤੋਂ ਉੱਪਰ ਤੁਸੀਂ ਡੇਰੇਦਾਰਾਂ ਦੇ ਸਥਾਨ ਜਿਹੜੇ ਸਥਾਪਿਤ ਕਰ ਦਿੱਤੇ ਗਏ ਨੇ, ਆਪਣੇ ਆਪਣੇ ਨਵੀਂ ਨਵੀਂ ਵੈਰਾਈਟੀਆਂ ਸਮਾਜ ਦੇ ਸਾਹਮਣੇ ਆ ਰਹੀਆਂ ਨੇ। ਤੇ ਮੈਂ ਇੱਕ ਬੀਬੀ ਦੀ ਵੀਡੀਓ ਵੇਖ ਰਿਹਾ ਸੀ ਤੇ ਵੀ ਸਾਡਾ ਤੇ ਅਜੇ ਤੱਕ ਰੇਪ ਹੋਇਆ ਨਹੀਂ, ਸਾਡੇ 'ਚ ਕੋਈ ਕਮੀ ਹੈ? ਤੁਸੀਂ ਹੁਣ ਇਹੋ ਜਿਹੀਆਂ ਭੇਡਾਂ ਦਾ ਕੀ ਕਰੋਗੇ ਜਿਹੜੀਆਂ ਬੀਬੀਆਂ ਸਾਧਾਂ ਦੇ ਹੱਕ ਵਿੱਚ ਭੁਗਤ ਰਹੀਆਂ? ਮੇਰੀ ਭੈਣੇ, ਤੂੰ ਕਿਸੇ ਪਰਿਵਾਰ ਦੀ ਧੀ ਭੈਣ ਹੈ। ਮੈਂ ਗੁਰੂ ਦੀ ਹਜ਼ੂਰੀ 'ਚ ਇੱਕ ਗੱਲ ਕਹਿਣਾ ਚਾਹੁੰਦਾ, ਆਪਣੇ ਆਪ ਨੂੰ ਸਮਝਾਓ, ਆਪਣੇ ਬੱਚਿਆਂ ਨੂੰ ਗੁਰਮਤਿ ਨਾਲ ਜੋੜੋ, ਘਰਾਂ ਸਹਿਜ ਪਾਠ ਕਰੋ, ਗੁਰੂ ਦੇ ਲੜ ਲੱਗੋ, ਤੁਹਾਨੂੰ ਕੋਈ ਵਿੱਚ ਵਿਚੋਲਾ ਰੱਖਣ ਦੀ ਲੋੜ ਨਹੀਂ। ਈਵਨ ਇੱਥੋਂ ਤੱਕ ਰਾਗੀ ਢਾਡੀ ਪ੍ਰਚਾਰਕ ਜਦੋਂ ਸਟੇਜ ਤੇ ਬੋਲਦੇ ਆ, ਉਦੋਂ ਤੱਕ ਉਹ 2-4 ਫੁੱਟ ਜ਼ਮੀਨ ਤੋਂ ਉੱਚੇ ਹੁੰਦੇ ਆ, ਉਸ ਤੋਂ ਬਾਅਦ ਉਹ ਆਮ ਸੰਗਤ ਵਿੱਚ ਆਣ ਕੇ ਬਹਿ ਜਾਂਦੇ ਆ। ਕਿੱਦਾਂ ਸਾਧਾਂ ਬਾਬਿਆਂ ਦੇ ਉੱਤੇ ਫੁੱਲਾਂ ਦੀ ਵਰਖਾ ਹੋ ਰਹੀ ਹੈ, ਕਿੱਦਾਂ ਉਹਨਾਂ ਨੂੰ ਪੂਜਿਆ ਜਾ ਰਿਹਾ ਵਾ। ਤੇ ਜੇ ਕੋਈ ਰਾਗੀ ਢਾਡੀ ਪ੍ਰਚਾਰਕ ਬੋਲਦਾ ਨਾ, ਧਮਕੀਆਂ ਸਿਰਫ ਉਹਨੂੰ ਆਉਂਦੀਆਂ ਵਾ, ਜਿਹੜਾ ਇਹਨਾਂ ਦੀ ਹਾਂ 'ਚ ਹਾਂ ਮਿਲਾਉਂਦਾ ਉਹਨਾਂ ਨੂੰ ਤੇ ਕਹਿੰਦੇ ਆਓ ਜੀ ਬਾਬਾ ਜੀ, ਕਹਿੰਦੇ ਵੀ ਆਓ ਜੀ ਸਾਡੇ ਲਾਗੇ ਆਓ, ਤੁਹਾਡੇ ਵਾਰ ਕਰੀਏ ਇੱਕ ਵਾਰੀ। ਤੇ ਸਾਡੇ ਚੰਗੇ ਕਈ ਪੜ੍ਹੇ ਲਿਖੇ ਪ੍ਰਚਾਰਕ ਵੀ ਇਹਨਾਂ ਦੀ ਹਾਂ 'ਚ ਹਾਂ ਮਿਲਾਉਣ ਲੱਗ ਪਏ। ਆਪਣੀ ਦਾ ਪੋਸਟਰਾਂ 'ਚ ਲਿਖਦੇ ਸੰਤ ਬਾਬਾ ਮਹਾਂਪੁਰਸ਼ ਜੀ ਦੀ ਬਰਸੀ। ਤੁਹਾਨੂੰ ਭਗਤ ਰਵਿਦਾਸ ਵਰਗੇ ਮਹਾਂਪੁਰਸ਼ ਨਹੀਂ ਦਿਸਦੇ? ਭਗਤ ਰਵਿਦਾਸ ਜੀ ਵਰਗੇ ਮਹਾਂਪੁਰਸ਼ ਜਿਨ੍ਹਾਂ ਦੀ ਬਾਣੀ 'ਚ, ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਕਈ ਪੁੱਛਦੇ ਕਿੱਥੇ ਲਿਖਿਆ ਜੀ ਬਾਬਿਆਂ ਬਾਰੇ, ਪਖੰਡੀ ਬਾਬਿਆਂ ਨੂੰ ਕਿੱਥੇ ਲਿਖਿਆ? ਤੁਸੀਂ ਬਾਣੀ ਪੜ੍ਹੀ ਹੋਵੇ ਤਾਂ ਤੁਹਾਨੂੰ ਪਤਾ ਹੋਵੇ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਤੁਸੀਂ ਦੂਰ ਨਾ ਜਾਓ, ਕਿਸੇ ਸਾਧ ਦੀ ਬਰਸੀ ਤੇ ਭਗਤ ਕਬੀਰ ਦਾ ਸ਼ਬਦ ਹੀ ਪੜ੍ਹ ਕੇ ਵਿਖਾ ਦਿਓ, ਵਿਆਖਿਆ ਨਾ ਕਰਿਓ। ਗੱਜ ਸਾਢੇ ਤੈਂ ਤੇ ਧੋਤੀਆਂ ਤੇਰੇ ਪੰਜ ਤੱਗ, ਇਹ ਸ਼ਬਦ ਦਾ ਸਿਰਫ ਕੀਰਤਨ ਹੀ ਕਰਨਾ ਹੈ, ਵਿਆਖਿਆ ਨਹੀਂ ਕਰਨੀ। ਗਰੰਟੀ ਹੈ ਸ਼ਬਦ ਪੜ੍ਹਨ ਤੇ ਵੀ ਪਿੱਟ ਸਿਆਪਾ ਪੈ ਜਾਣਾ। ਭਲਾ ਕਿਉਂ? ਕਿਉਂਕਿ ਸ਼ਬਦ ਵਿੱਚ ਲਿਖਿਆ ਗੱਜ ਸਾਢੇ ਤੈਂ ਤੇ ਧੋਤੀਆਂ ਤੇਰੇ ਪੰਜ ਤੱਕ, ਗਲੀ ਜਿਨ੍ਹਾਂ ਜਪ ਵਾਲੀਆਂ। ਬਾਬੇ ਦੇ ਤੇ ਹੱਥ 'ਚ ਵੀ ਮਾਲਾ ਹੈ, ਸਿਰ ਤੇ ਵੀ ਮਾਲਾ ਹੈ, ਲਾਗੇ ਗੜਵਾ ਪਿਆ। ਸ਼ਬਦ ਤੇ ਬਿਨਾਂ ਪੜ੍ਹਿਆਂ ਬਾਬੇ ਦੇ ਪਖੰਡਵਾਦ ਤੇ ਚੋਟ ਕਰ ਰਹੇ। ਤੇ ਸੋਚੋ ਜੇ ਸ਼ਬਦ ਪੜ੍ਹਨ ਦੇ ਉੱਤੇ ਐਡਾ ਵੱਡਾ ਰੌਲਾ ਪੈ ਸਕਦਾ ਹੈ ਤੇ ਉਹਦੀ ਵਿਆਖਿਆ ਤੇ ਕਿੱਡਾ ਵੱਡਾ ਰੌਲਾ ਪਵੇਗਾ। ਤੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਆਪਣੀ ਪ੍ਰਚਾਰ ਸ਼੍ਰੇਣੀ ਨੂੰ ਹੱਥ ਜੋੜ ਕੇ, ਜ਼ਮੀਰ ਜਗਾਓ ਆਪਣੀ, ਤੁਹਾਨੂੰ ਸੰਗਤ ਭੁੱਖਾ ਨਹੀਂ ਮਰਨ ਦੇਵੇਗੀ। ਸੱਚ ਤੇ ਪਹਿਰਾ ਦਿਓ, ਕਿਉਂਕਿ ਇਹ ਵਿਸ਼ਵਾਸ ਨਾਲ ਮੈਂ ਕਹਿੰਦਾ ਜਿੰਨੇ ਸਾਡੇ ਰਾਗੀ ਢਾਡੀ ਪ੍ਰਚਾਰਕ ਸੱਚ ਉੱਤੇ ਪਹਿਰਾ, ਮੁਸ਼ਕਲਾਂ ਜ਼ਰੂਰ ਆਉਂਦੀਆਂ, ਪਰ ਉਹ ਭੁੱਖੇ ਨਹੀਂ ਮਰਦੇ, ਚੜ੍ਹਦੀ ਕਲਾ 'ਚ ਆਪਣਾ ਜੀਵਨ ਗੁਜ਼ਾਰਦੇ। ਤੋ ਆਓ, ਇਹਨਾਂ ਪਖੰਡੀਆਂ ਕੋਲ ਕੁਝ ਨਹੀਂ ਹੈਗਾ, ਕੋਈ ਸਰਾਫ ਨਹੀਂ ਦੇ ਸਕਦੇ। ਮੈਂ ਇਹਨਾਂ ਡੇਰੇਦਾਰਾਂ ਦੇ ਨਾਲ ਜੰਗ ਲੜਨ ਡਿਆ, ਮੈਂ ਪਰਵਾਹ ਨਹੀਂ ਕਰਦਾ ਇਹਨਾਂ ਦੀ। ਇਹ ਪਖੰਡੀ ਲੋਕ ਆ, ਪਰਚੀਓ ਪਰਚੀ ਹੋਏ ਮੇਰੇ ਨਾਲ, ਮੈਂ ਪਰਵਾਹ ਨਹੀਂ ਕੀਤੀ, ਮੈਂ ਸੱਚ ਕਹਿੰਦਾ ਗੱਲ। ਤੇ ਜੇ ਇਹਨਾਂ ਦੇ ਵਿੱਚ ਇੰਨੀ ਸ਼ਕਤੀ ਹੋਵੇ, ਸਾਡੀ ਤੇ ਉਦਾਂ ਹੀ ਜ਼ਬਾਨ ਬੰਦ ਕਰ ਦੇਣ ਸ਼ਕਤੀਆਂ ਦੇ ਨਾਲ ਹੀ। ਇਹ ਅਦਾਲਤਾਂ ਵਾਲੇ ਬੰਨੇ ਭੱਜਦੇ ਆ।
ਹੁਣ ਤੁਸੀਂ ਆਪੇ ਲਾਓ ਅੰਦਾਜ਼ਾ ਕਿ ਜੇ ਸਾਡੇ ਵਰਗੇ ਪ੍ਰਚਾਰਕ ਇਹਨਾਂ ਨਾਲ ਸਿੱਧੇ ਟੱਕਰੇ ਆ, ਅਸੀਂ ਕੋਈ ਸਰਕਾਰੀ ਨਹੀਂ ਹੈਗੇ, ਤੁਹਾਨੂੰ ਪਤਾ ਵੀ ਇਹਨਾਂ ਦੀਆਂ ਸਿੱਧਾ ਰੋਜ਼ ਸਰਕਾਰਾਂ ਨਾਲ ਜੱਫੀਆਂ ਪੈਂਦੀਆਂ। ਤੇ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਜਿਹੜੇ ਸਰਕਾਰਾਂ ਦੇ ਵਿੱਚ ਬੈਠੇ ਕੋਈ ਮਾੜੇ ਮੋਟੇ ਵੀ ਸਮਾਜ ਦਾ ਦਰਦ ਰੱਖਣ ਵਾਲੇ ਬੈਠੇ ਆ, ਇਹੋ ਜਿਹੇ ਸਾਧਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਜਿਹੜੇ ਲੋਕ ਆਮ ਭੋਲੇ ਭਾਲੇ ਲੋਕਾਂ ਦਾ ਸ਼ੋਸ਼ਣ ਕਰਦੇ। ਕਈ ਵਾਰੀ ਤਰਸ ਆਉਂਦਾ ਜਦੋਂ ਤੁਸੀਂ ਸਮਾਗਮ ਵੇਖੋ ਨਾ, ਏਦਾਂ ਏਦਾਂ ਭੋਲੇ ਜਿਹੇ ਲੋਕ ਅੱਗੇ ਉਹਨਾਂ ਦੇ ਬੈਠੇ ਆ, ਉਹਨਾਂ ਨੂੰ ਇਮੋਸ਼ਨਲ ਕਰਦੇ ਆ ਤੇ ਉਹ ਤੇ ਇਹ ਸੋਚਦੇ ਵੀ ਇਹ ਚ ਰੱਬ ਆ ਤੇ ਇਹ ਜੋ ਕਰ ਰਿਹਾ ਰੱਬ ਹੀ ਕਰ ਰਿਹਾ ਸਾਡੇ ਨਾਲ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ, ਇਸ ਪਖੰਡਵਾਦ ਚੋਂ ਬਾਹਰ ਨਿਕਲੋ ਭਾਈ, ਗੁਰਬਾਣੀ ਦੀ ਖੁਦ ਵਿਚਾਰ ਕਰੋ। ਖੁਦ ਭੈਣਾਂ ਨੂੰ, ਮੈਂ ਆਪਣੀਆਂ ਧੀਆਂ ਨੂੰ ਬੇਨਤੀ ਕਰਦਾ, ਆਪਣੇ ਘਰਾਂ ਸਹਿਜ ਪਾਠ ਖੁਦ ਆਪ ਕਰੋ, ਗੁਰਬਾਣੀ ਖੁਦ ਪੜ੍ਹੋ। ਜੋ ਚਰਨ ਘਾਟ ਉੱਥੇ ਘਟਨਾ ਵਾਪਰੀ ਉਸ ਬਾਬੇ ਵੱਲੋਂ ਜੋ ਕੁਝ ਹੋਇਆ ਵਾ, ਉਹ ਰੇਪ ਹੋਇਆ ਜਾਂ ਬੀਬੀਆਂ ਦੀ ਸਹਿਮਤੀ ਨਾਲ ਹੋਇਆ, ਇਹ ਤੇ ਹੁਣ ਉਹੀ ਜਾਣ ਸਕਦੇ ਆ। ਪਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਇੱਦਾਂ ਦਾ ਕੋਈ ਇੱਕ ਡੇਰਾ ਨਹੀਂ ਹੈਗਾ, ਪਤਾ ਨਹੀਂ ਕਿੰਨੇ ਡੇਰੇ ਹੋਰ ਹੋਣਗੇ ਜਿਨ੍ਹਾਂ ਡੇਰਿਆਂ 'ਚ ਇਹ ਬਹੁਤ ਕੁਝ ਵਾਪਰ ਰਿਹਾ। ਤੇ ਆਓ ਜਾਗੀਏ, ਇੱਕ ਲਹਿਰ ਚਲਾਈਏ, ਡੇਰੇਵਾਦ ਤੋਂ ਆਪਣੇ ਆਪ ਨੂੰ ਬਚਾਈਏ ਤੇ ਗੁਰੂ ਦੀ ਬਾਣੀ ਨਾਲ ਖੁਦ ਆਪ ਜੁੜੀਏ, ਸਹਿਜ ਪਾਠ ਕਰੀਏ। ਤੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਹਮੇਸ਼ਾ ਜਿਹੜੀ ਗੱਲ ਤੇ ਮੈਂ ਜ਼ੋਰ ਦਿੰਦਾ, ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ, ਉਸ ਮਰਿਆਦਾ ਦੇ ਝੰਡੇ ਹੇਠ ਆ ਜਾਓ, ਗੁਰਬਾਣੀ ਦਾ ਸਹਿਜ ਪਾਠ ਆਪ ਕਰੋ। ਕਿਸੇ ਦੇਹਧਾਰੀ, ਕਿਸੇ ਪਖੰਡੀ ਅੱਗੇ ਝੁਕਣ ਦੀ ਲੋੜ ਨਹੀਂ। ਆਪਣੀ ਮਾਵਾਂ ਦੀ ਰਿਸਪੈਕਟ ਕਰੋ, ਆਪਣੇ ਬਾਪੂ ਦੀ ਰਿਸਪੈਕਟ ਕਰੋ। ਘਰ 'ਚ ਕੋਈ ਦਾਦਾ ਦਾਦੀ, ਪਿਤਾ, ਮਾਂ ਬੈਠੀ ਹੈ ਨਾ, ਉਹਦੀ ਇੱਜ਼ਤ ਕਰੋ। ਐਵੇਂ ਪਖੰਡੀਆਂ ਦੇ ਉੱਤੇ ਫੁੱਲਾਂ ਦੀ ਵਰਖਾ ਨਾ ਕਰੋ। ਆਪਣੇ ਰਿਸ਼ਤੇ ਬਚਾਓ। ਘਰ 'ਚ ਕੋਈ ਬਜ਼ੁਰਗ ਬੈਠਾ ਨਾ, ਉਹਨੂੰ ਪਾਣੀ ਗਰਮ ਕਰਕੇ ਦਿਓ, ਉਹਨੂੰ ਪੁੱਛੋ, ਬਾਪੂ ਚਾਹ, ਦਲੀਆ, ਕੋਈ ਕੌਫੀ ਚਾਹੀਦੀ ਤੈਨੂੰ, ਬਣਾ ਕੇ ਦੇਈਏ। ਪਖੰਡੀਆਂ ਮਗਰ ਤੁਸੀਂ ਬਦਾਮਾਂ ਦੀਆਂ ਟਰੇਆਂ ਲੈ ਲੈ ਕੇ ਤੁਰੇ ਫਿਰਦੇ ਹੋ। ਪਖੰਡੀ ਬਾਬੇ ਤੁਹਾਡੇ ਘਰਾਂ 'ਚ ਆਉਂਦੇ ਆ, ਕਿੱਦਾਂ ਫੁੱਲ ਲੈ ਕੇ ਉਹਦੇ ਥਾਲ ਦੇ ਵਿੱਚ ਤੁਸੀਂ ਉਹਨਾਂ ਦੇ ਉੱਤੇ ਸੁੱਟਦੇ ਹੋ। ਕਦੀ ਇਹ ਰਿਸਪੈਕਟ ਆਪਣੇ ਘਰ 'ਚ ਜਨਮ ਦੇਣ ਵਾਲੀ ਮਾਂ ਦੀ ਤੇ ਕਦੀ ਬਾਪੂ ਦੀ ਕੀਤੀ ਹੈ? ਕਦੀ ਉਹਨੂੰ ਆਪਣੇ ਹੱਥੀਂ ਸੂਟ ਸਵਾ ਕੇ ਦਿੱਤਾ ਹੈ? ਸਾਧਾਂ ਦੇ ਚੋਲੇ ਬਣਾ ਬਣਾ ਕੇ, ਆ ਮੋਗੇ ਦੇ ਲਾਗੇ ਇੱਕ ਡੇਰਾ ਸੀ, ਅੱਜ ਤੋਂ ਮੈਨੂੰ ਲੱਗਦਾ ਕਈ ਸਾਲ ਪਹਿਲਾਂ ਦੀ ਗੱਲ ਹੈ, 8-10 ਸਾਲ ਪਹਿਲਾਂ ਦੀ ਗੱਲ ਹੈ। ਸਿੱਖੀ ਲਹਿਰ ਦੇ ਅਸੀਂ ਸਮਾਗਮ ਕਰਨ ਗਏ ਸੀ। ਬਾਬਾ ਮਰ ਚੁੱਕਾ ਹੈ ਤੇ ਉਹਦੇ ਚੋਲੇ ਪ੍ਰੈਸ ਕਰ ਕਰਕੇ ਟੰਗੇ ਹੋਏ ਨੇ। ਕਮਾਲ ਦੀ ਗੱਲ ਤੁਸੀਂ ਵੇਖੋ। ਤੇ ਸਾਨੂੰ ਉੱਥੇ ਇੱਕ ਸੇਵਾਦਾਰ ਕਹਿੰਦਾ, ਆਓ ਜੀ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਕਰਾਈਏ। ਅਸੀਂ ਜਦੋਂ ਅੰਦਰ ਗਏ ਤੇ ਬੈੱਡ ਲੱਗਾ ਅੰਦਰ, ਕਛਹਿਰੇ ਤੇ ਤੌਲੀਏ ਤੇ ਅੰਦਰ ਕੁੜਤੀਆਂ ਟੰਗੀਆਂ ਹੋਈਆਂ, ਚੋਲੇ ਤਰ੍ਹਾਂ ਤਰ੍ਹਾਂ ਦੇ ਰੰਗ ਬਰੰਗੇ ਕਢਾਈ ਵਾਲੇ ਟੰਗੇ ਹੋਏ, ਜੁੱਤੀਆਂ ਲੱਕੀ ਤੇ ਹੋਰ ਤਰ੍ਹਾਂ ਤਰ੍ਹਾਂ ਦੀਆਂ ਪਈਆਂ। ਅਸੀਂ ਕਿਹਾ ਬਾਬਾ ਜੀ ਕਿੱਥੇ? ਕਹਿੰਦੇ ਉਹ ਤੇ ਚੜ੍ਹਾਈ ਕਰ ਚੁੱਕੇ। ਤੇ ਕਿਹਾ ਫਿਰ ਆਹ ਕਛਹਿਰਾ ਤੌਲੀਆ ਕਿਹਦੇ ਵਾਸਤੇ? ਕਹਿੰਦੇ ਜੀ ਉਹ ਤੇ ਇਸ਼ਨਾਨ ਕਰਨ ਵਾਸਤੇ ਬਾਬਾ ਜੀ ਫਿਰ ਆਉਂਦੇ ਆ ਰਾਤ ਨੂੰ, ਕਛਹਿਰਾ ਤੌਲੀਆ ਦਾਤਣ ਰੱਖ ਦਈਦੀ ਆ, ਸਵੇਰ ਨੂੰ ਵੇਖੀਦਾ ਤੇ ਇੱਥੇ ਕਛਹਿਰਾ ਗਿੱਲਾ ਹੋਇਆ ਹੁੰਦਾ। ਸੇਵਾਦਾਰ ਨੂੰ ਅਸੀਂ ਪੁੱਛਿਆ, ਮੈਂ ਕਿਹਾ ਸੱਚ ਦੱਸੀਂ, ਇਹ ਕਛਹਿਰਾ ਗਿੱਲਾ ਕੌਣ ਕਰਦਾ? ਕਹਿੰਦਾ ਜੀ ਮੈਂ ਕਰਦਾ ਸਵੇਰੇ।
ਮੈਂ ਅਕਸਰ ਗੱਲਾਂ ਕਰਦਾ, ਤੌਲੀਆ ਵੀ ਮੈਂ ਗਿੱਲਾ ਕਰਕੇ ਇੱਥੇ ਟੰਗ ਦਿੰਦਾ। ਹੁਣ ਅੰਦਾਜ਼ਾ ਤੁਸੀਂ, ਮੋਗੇ ਲਾਗੇ ਡੇਰਾ ਹੈ, ਜੇ ਕਿਸੇ ਨੂੰ ਸ਼ੱਕ ਹੋਵੇ ਤਾਂ ਸੰਪਰਕ ਕਰ ਲਿਓ, ਅਸੀਂ ਦੱਸ ਵੀ ਦੇਵਾਂਗੇ ਤੁਹਾਨੂੰ। ਅਸੀਂ ਇੱਕ ਵਾਰੀ ਗਏ ਤੇ ਸਾਨੂੰ ਉੱਥੋਂ ਵਕੀਲ ਦਾ ਫੋਨ ਆ ਗਿਆ, ਅਸੀਂ ਤੁਹਾਡੇ ਤੇ ਕੇਸ ਹੋਣਾ ਜੀ। ਅਸੀਂ ਕਿਹਾ ਅਸੀਂ ਇਹਨਾਂ ਕੇਸਾਂ ਦੀ ਪਰਵਾਹ ਨਹੀਂ ਕਰਦੇ, ਅਸੀਂ ਰੋਜ਼ ਨਜਿੱਠਦੇ ਇਹੋ ਜਿਹੇ ਕੇਸਾਂ ਨਾਲ। ਹੁਣ ਅੰਦਾਜ਼ਾ ਲਾਓ, ਤੁਸੀਂ ਸੋਚਦੇ ਹੋਗੇ ਨਾ ਸਿਰਫ ਅਨਪੜ੍ਹ ਲੋਕ ਇਹਨਾਂ ਚੁੰਗਲ ਫਸੇ। ਜੇ ਉਧਰੋਂ ਇੱਕ ਵਕੀਲ ਦਾ ਸਾਨੂੰ ਫੋਨ ਆਇਆ, ਸਮਝੋ ਪੜ੍ਹਿਆ ਲਿਖਿਆ ਵਰਗ ਵੀ ਇਹਨਾਂ ਦੇ ਚੁੰਗਲ 'ਚ ਫਸਿਆ ਹੋਇਆ। ਰੱਬ ਜਾਣੇ ਉਹਨੂੰ ਉੱਥੋਂ ਬੋਟੀ ਪੈਂਦੀ ਹੋਏਗੀ, ਪਰ ਅਸੀਂ ਪਰਵਾਹ ਨਹੀਂ ਕੀਤੀ। ਅਸੀਂ ਵੀ ਗਾੜੀਓਂ ਫਿਰ ਜਦੋਂ ਉਹਨੇ ਸਾਨੂੰ ਇਦਾਂ ਕਿਹਾ ਸੀ ਕਿ ਕਰ ਲਓ ਕੇਸ, ਅਸੀਂ ਇਹਨਾਂ ਗੱਲਾਂ ਦੀ ਪਰਵਾਹ ਨਹੀਂ ਕਰਦੇ। ਤੇ ਮਰੇ ਹੋਏ ਸਾਧਾਂ ਦੇ ਚੋਲੇ, ਜੁੱਤੀਆਂ, ਖੁੰਡੀਆਂ, ਉੱਥੇ ਜੁੱਤੀਆਂ ਪਈਆਂ ਹੋਈਆਂ, ਮੋਗੇ ਦੇ ਲਾਗੇ ਡੇਰਾ ਹੈ। ਅੰਦਾਜ਼ਾ ਤੁਸੀਂ ਆਪੇ ਲਾਓ ਵੀ ਸਾਡੇ ਸਮਾਜ ਦੇ ਹਾਲਾਤ ਕੀ ਨੇ। ਤੇ ਤਰਲਾ ਲੈਂਦੇ ਤੁਹਾਡੇ ਅੱਗੇ ਜੀ, ਬਚੋ ਇਹਨਾਂ ਡੇਰੇਵਾਦਾਂ ਤੋਂ, ਪਖੰਡਵਾਦ ਤੋਂ ਬਚੋ। ਇਹ ਤੇ ਚਰਨ ਘਾਟ ਦਾ ਇੱਕ ਬਾਬਾ ਸਾਹਮਣੇ ਆ ਗਿਆ, ਪਤਾ ਨਹੀਂ ਕਿੰਨੇ ਹੋਰ ਬਾਬੇ ਇੱਥੇ ਹੋਣਗੇ। ਮੈਂ ਤੇ ਅੱਜ ਤੋਂ ਕਈ ਸਾਲ ਪਹਿਲਾਂ ਇੱਕ ਵੀਡੀਓ 'ਚ ਬੋਲਿਆ ਸੀ, DNA test ਕਰਾ ਲਓ ਜਿਹੜੇ ਇਹਨਾਂ ਡੇਰਿਆਂ ਦੀ ਖਾਕ ਛਾਣਦੇ ਫਿਰਦੇ। ਅੱਧੇ ਜਵਾਕ ਇਹਨਾਂ ਸਾਧਾਂ ਦੇ ਨਿਕਲਣੇ। ਤੇ ਕਈਆਂ ਨੇ ਪਿੱਟ ਸਿਆਪਾ ਪਾਏ, ਤੂੰ ਸਾਡੇ ਮਹਾਂਪੁਰਖਾਂ ਬਾਰੇ ਇਦਾਂ ਕਿਉਂ ਬੋਲਿਆ? ਮੈਂ ਕਿਹਾ ਮੈਂ ਕੋਈ ਗਲਤ ਥੋੜਾ ਬੋਲਿਆ। ਜਾਂਦੇ ਹੋ ਤੁਸੀਂ ਉੱਥੇ ਭੱਜ ਭੱਜ ਜਾ ਕੇ ਬਾਬਿਆਂ ਦੇ ਅੱਗੇ ਮੱਥੇ ਟੇਕਦੇ ਹੋ। ਆਓ ਵਾਪਸ ਪਰਤੋ, ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ ਦੇ ਸਿਧਾਂਤ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰੋ। ਤੇ ਬਾਕੀ ਜਿਹੜੇ ਸਾਨੂੰ ਨਿੰਦਕ ਕਹਿੰਦੇ ਆ ਨਾ, ਸਾਨੂੰ ਇਹਨਾਂ ਗੱਲਾਂ ਦੀ ਕੋਈ ਪਰਵਾਹ ਨਹੀਂ। ਫਿਰ ਤੁਹਾਡੇ ਵਰਗੇ ਲੋਕ ਤੇ ਬਾਬੇ ਕਬੀਰ ਨੂੰ ਵੀ ਕਹਿੰਦੇ ਹੋਣੇ, ਜਦੋਂ ਬਾਬਾ ਕਬੀਰ ਜੀ ਕਹਿੰਦੇ ਹੋਣੇ ਕਿ ਗਜ ਸਾਢੇ ਤਿੰਨ ਤੇ ਧੋਤੀਆਂ ਤੇਰੇ ਪਾਇਨ ਤੱਗ, ਜਦੋਂ ਬਾਬਾ ਕਬੀਰ ਜੀ ਕਹਿੰਦੇ ਹੋਣਗੇ ਐਸੇ ਸੰਤ ਨਾ ਮੋਕੋ ਭਾਵੈ, ਤੇ ਜਿਹੜੇ ਇਹਨਾਂ ਦੇ ਕੋਲ ਜਾਂਦੇ ਹੋਣਗੇ ਉਹ ਤੇ ਬਾਬੇ ਕਬੀਰ ਨੂੰ ਵੀ ਨਿੰਦਕ ਕਹਿੰਦੇ ਹੋਣਗੇ। ਪਰ ਬਾਬੇ ਕਬੀਰ ਨੇ ਪਰਵਾਹ ਨਹੀਂ ਕੀਤੀ। ਕਹਿੰਦੇ ਜਬ ਹਮ ਏਕ ਕੋ ਏਕ ਕਰ ਜਾਣੇ ਆ, ਤਬ ਲੋਗਾ ਕਾਹੇ ਦੁੱਖ ਮਾਨਿਆ। ਹਮ ਅਪਤੇ ਆਪਣੀ ਪਤ ਖੋਈ, ਹਮਰੋ ਖੋਜ ਪਤ ਪਰੇ ਮਤ ਕੋਈ। ਆ ਸਿੱਧੀ ਜਿਹੀ ਗੱਲ ਕਹਿ ਦਿੱਤੀ ਕਿ ਭਾਈ ਅਸੀਂ ਇਹਨਾਂ ਗੱਲਾਂ ਦੀ ਪਰਵਾਹ, ਅਸੀਂ ਤੇ ਇੱਕ ਨੂੰ ਜਾਣਦੇ ਹਾਂ, ਤੁਹਾਨੂੰ ਤਕਲੀਫ ਹੁੰਦੀ ਹੋਈ ਜਾਵੇ, ਸਾਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ। ਅਸੀਂ ਤੇ ਆਪਣੀ ਭੋਲੀ ਭਾਲੀ ਜਿਹੜੀ ਸਾਡੀ ਸੰਗਤ, ਭੈਣ ਭਰਾ, ਵੀਰ, ਸਾਡੇ ਭੈਣ ਭਰਾ ਸੁਣਦੇ, ਬੇਨਤੀ ਕਰਦੇ, ਵਾਪਸ ਆ ਜਾਓ ਭਾਈ, ਮੁੜ ਆਓ ਗੁਰੂ ਦੇ ਸਿਧਾਂਤ ਨੂੰ। ਸਾਨੂੰ ਕਈ ਇਦਾਂ ਦੇ ਵੀਰ ਮਿਲਦੇ ਆ ਜਿਹੜੇ ਕਈ ਕਈ ਸਾਲ ਇਹਨਾਂ ਡੇਰਿਆਂ ਨਾਲ ਜੁੜੇ ਸੀ, ਅੰਦਰ ਦੇ ਰਾਜ਼ ਦੱਸਦੇ ਆ, ਅਸੀਂ ਦੱਸਣਾ ਨਹੀਂ ਚਾਹੁੰਦੇ। ਸੱਚੀ ਗੱਲ ਹੈ। ਉਹ ਕਹਿੰਦੇ ਵੀਰ ਜੀ ਅਸੀਂ ਛਾਲ ਮਾਰ ਕੇ ਉਸ ਦਲਦਲ ਚੋਂ ਬਾਹਰ ਆ ਗਏ। ਤੇ ਆਓ ਹਿੰਮਤ ਕਰੋ, ਇਹਨਾਂ ਪਖੰਡੀਆਂ ਕੋਲ ਕੋਈ ਨਹੀਂ ਹੈਗਾ, ਡਰਨ ਦੀ ਲੋੜ ਨਹੀਂ। ਗੁਰੂ ਦੀ ਬਾਣੀ ਖੁਦ ਪੜ੍ਹੋ। ਤੇ ਇੱਕ ਚਰਨ ਘਾਟ ਬਾਬਾ ਨਹੀਂ, ਪਤਾ ਨਹੀਂ ਇਦਾਂ ਦੇ ਕਿੰਨੇ ਬਾਬੇ ਹੋਰ ਵੀ ਹੋਣਗੇ ਜਿਹੜੇ ਸਮਾਜ ਦੇ ਵਿੱਚ ਗੰਦਗੀ ਫੈਲਾ ਰਹੇ ਆ। ਤੇ ਆਓ ਰਲ ਕੇ ਇਸ ਗੰਦਗੀ ਨੂੰ ਸਾਫ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।